ferozepur ਦੇ ਜ਼ੀਰਾ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ। ਦੱਸ ਦਈਏ ਕਿ ਪੰਚਾਇਤੀ ਚੋਣਾਂ ਦੇ ਨੋਮੀਨੇਸ਼ਨ ਮੌਕੇ ਤੇ ਗੋਲੀ ਚੱਲੀ ਹੈ। ਸੋ ਨੋਮੀਨੇਸ਼ਨ ਮੌਕੇ ਤੇ ਦੋ ਧਿਰਾਂ ਵਿਚਾਲੇ ਜ਼ਬਰਦਸਤ ਝੜਪ ਹੋਈ ਤੇ ਝੜਪ ਦੌਰਾਨ ਕਾਂਗਰਸੀ ਆਗੂ kulbir zira ਜ਼ਖਮੀ ਹੋਏ ਤੇ ਝੜਪ ਦੌਰਾਨ ਮੂਕ ਦਰਸ਼ਕ ਬਣੀ ਰਹੀ ਹੈ ਪੁਲਿਸ। ਧੱਕੇ ਦੇ ਨਾਲ ਸਾਡੇ ਤੋਂ ਫਾਈਲਾਂ ਖੋਹੀਆਂ ਗਈਆਂ, kulbir zira ਦੇ ਵੱਲੋਂ ਇਹ ਕਿਹਾ ਗਿਆ। ਸੋ ਜ਼ਬਰਦਸਤ ਹੰਗਾਮਾ ਹੋਇਆ। ਸੋ ਇਕੱਠੇ ਹੋਏ ਆਗੂ ਜਿਹੜੇ ਕਿ ਜਿਨ੍ਹਾਂ ਦੇ ਵੱਲੋਂ ਝੜਪ ਹੋਈ ਆਪਸ ਦੇ ਵਿੱਚ ਤੇ ਉਹਨਾਂ ਦੇ ਵੱਲੋਂ ਗੋਲੀਬਾਰੀ ਵੀ ਕੀਤੀ ਗਈ।
ਦਾ ਡੀਐਸਪੀ ਜ਼ੀਰਾ ਬੇਵਕੂਫ ਬਣਾਈ ਜਾ ਰਿਹਾ। ਮੈਂ ਡੀਜੀਪੀ ਦਾ ਧਿਆਨ ਚ ਵੀ ਲਿਆਂਦਾ, ਲਾਅ ਐਂਡ ਆਰਡਰ ਡੀਜੀਪੀ ਦਾ ਧਿਆਨ ਚ ਲਿਆਂਦਾ, ਡੀਸੀ ਦਾ ਲਿਆਂਦਾ, ਐਸਐਸਪੀ ਦੇ ਧਿਆਨ ਚ ਲਿਆਂਦਾ ਕਿ ਇੱਟਾਂ ਰੋੜੇ ਤੇ ਉਹਨਾਂ ਕੋਲ ਅਸਲਾ ਹੈ, ਨਜਾਇਜ਼ ਅਸਲਾ, ਗੋਲੀਆਂ ਮਾਰਨਗੇ ਸਿੱਧੀਆਂ ਜੇ ਅਸੀਂ ਕਾਗਜ਼ ਭਰਨ ਗਏ ਤਾਂ ਉਹਨਾਂ ਨੇ ਕਿਹਾ ਅਸੀਂ ਨਾਲ ਚੱਲਾਂਗੇ। ਪੁਲਿਸ ਨੇ ਨਾਲ ਲਿਆ ਕੇ ਸਾਡੇ ਤੇ ਗੋਲੀਆਂ ਚਲਾਈਆਂ, ਸਾਡੇ ਤੇ ਪਥਰਾਅ ਕਰਾਇਆ, ਸਾਡੀਆਂ ਫਾਈਲਾਂ ਖੋਹ ਕੇ ਲੈ ਗਏ ਔਰ ਇਹਦਾ ਜ਼ਿੰਮੇਵਾਰ ਡੀਐਸਪੀ ਜ਼ੀਰਾ ਹੈ। ਔਰ ਵਾਰ-ਵਾਰ ਧਿਆਨ ਦੇ ਵਿੱਚ ਲਿਆਉਣ ਦੇ ਬਾਵਜੂਦ ਵੀ ਆਹ ਕੁਝ ਹੋ ਰਿਹਾ। ਮੈਂ ਇਲੈਕਸ਼ਨ ਕਮਿਸ਼ਨ ਦੇ ਧਿਆਨ ਚ ਵੀ ਲਿਆਂਦਾ।
ਛੱਤਾਂ ਤੇ ਚੜੇ ਜੀ ਉੱਥੇ ਛੱਤਾਂ
ਛੱਤਾਂ ਦੇ, ਸਕੂਲ ਦੀਆਂ ਛੱਤਾਂ ਤੇ ਚੜੇ ਹੋਏ ਆ। ਸਾਨੂੰ ਕਹਿੰਦੇ ਸਕੂਲ 'ਚ ਦੂਜਾ ਬੰਦਾ ਨਹੀਂ ਜਾਊਗਾ ਜਿੱਥੇ ਕਾਗਜ਼ ਦਾਖਲ ਨੇ, ਸਾਰੀਆਂ ਛੱਤਾਂ ਭਰੀਆਂ ਰੋੜਿਆਂ ਨਾਲ।
ਸਾਰੀਆਂ ਛੱਤਾਂ ਭਰੀਆਂ ਪਈਆਂ। ਆ ਤੁਹਾਡੇ ਜ਼ਖਮੀ ਕਿਵੇਂ ਹੋਏ? ਸਾਰਾ ਧੱਕਾ ਕੀਤਾ, ਰੋੜੇ ਮਾਰੇ, ਗੋਲੀਆਂ ਚਲਾਈਆਂ ਜੀ।
ਇਹ ਉਹਨਾਂ ਨੇ ਜਿਹੜੇ ਰੋੜੇ, ਇੱਟਾਂ ਰੋੜੇ ਮਾਰੇ, ਗੋਲੀਆਂ ਚਲਾਈਆਂ ਸਾਡੇ ਬੰਦਿਆਂ ਤੇ। ਮੇਰੇ ਬੰਦਿਆਂ ਦੇ ਗੋਲੀਆਂ ਵੱਜੀਆਂ, ਮੇਰੇ ਬੰਦਿਆਂ ਦੇ ਰੋੜੇ ਵੱਜੇ ਆ।
ਦੋ ਬੰਦੇ ਦਾਖਲ ਕਰਾਏ ਆ। ਕਿੰਨੇ ਬੰਦੇ ਜ਼ਖਮੀ ਤੁਹਾਡੇ?
ਪਤਾ ਨਹੀਂ, ਜਾ ਕੇ ਪਤਾ ਲੱਗੂ ਕਿੰਨੇ ਆ।
ਅਜੇ ਕੋਈ ਪਤਾ ਨਹੀਂ। ਬਹੁਤ ਬੰਦੇ ਜ਼ਖਮੀ ਆ ਜੀ, ਬਹੁਤ ਬੰਦੇ। firing ਬਹੁਤ ਜ਼ਿਆਦਾ ਕੀਤੀ ਇਹਨਾਂ ਨੇ।
ਸਰ, ਜਿਹੜੇ ਅੱਜ ਫਾਰਮ ਫਿਲ ਹੋਏ ਆ, ਉਹਨਾਂ ਵਿੱਚ ਅੱਜ ਦੇ ਕੀ ਵਾਕਿਆ ਹੋਇਆ?
ਅੱਜ 1 ਅਕਤੂਬਰ 2024 ਨੂੰ ਪੰਚਾਇਤੀ ਇਲੈਕਸ਼ਨਸ ਦੀ ਨੋਮੀਨੇਸ਼ਨ ਦੀ ਪ੍ਰਕਿਰਿਆ ਚੱਲ ਰਹੀ ਸੀ ਜ਼ੀਰਾ ਸ਼ਹਿਰ ਦੇ ਵਿੱਚ। ਇੱਥੇ ਸਰਕਾਰੀ ਸਕੂਲ ਜਿਹੜਾ ਜ਼ੀਰੋ ਵਨ ਸਕੂਲ ਹੈ, ਇੱਥੇ 200 ਦੇ ਕਰੀਬ ਜਿਹੜੀ ਪੰਚਾਇਤਾਂ ਹੈਗੀਆਂ, ਉਹਦੀ ਅੱਜ ਨੋਮੀਨੇਸ਼ਨ ਸੀਗੀ। ਇੱਥੇ ਦੋ ਗਰੁੱਪ ਸੀਗੇ ਜਿਹੜੇ ਕਿ ਆਲਰੇਡੀ ਲੋਕਲ ਪਾਰਟੀ ਆਪਣੇ ਐਮਐਲਏ ਹੈ ਆਪ ਦੇ ਤੇ ਉਹਨਾਂ ਦੇ ਸਪੋਰਟਰਸ ਤੇ ਇੱਕ ਜਿਹੜਾ ਦੂਜਾ ਐਕਸ ਐਮਐਲਏ kulbir zira ਦੇ ਉਹਨਾਂ ਦੇ ਸਪੋਰਟਰਸ ਵਿੱਚ ਥੋੜ੍ਹਾ ਜਿਹਾ ਆਪਸੀ ਇਹਨਾਂ ਦਾ ਤਕਰਾਰ ਹੋਇਆ ਸੀਗਾ, ਜੋ ਪੁਲਿਸ ਨੇ ਮੌਕੇ ਤੇ ਕਾਰਵਾਈ ਕਰਕੇ ਉਹਨਾਂ ਨੂੰ ਡਿਸਪਰਸ ਕਰਤਾ ਤੇ ਹੁਣ ਮੌਕਾ ਪੀਸਫੁਲ ਹੈ।